ਇੱਕ ਮਹੀਨੇ ਦਾ ਟਾਰਗੇਟ ਆ, ਜਿਵੇਂ 10 ਦਿਨ ਇੱਕ ਜਥਾ ਜਾਂਦਾ ਹੈ, 10 ਦਿਨ ਇੱਕ ਤੇ 10 ਦਿਨ। ਅੱਜ ਉਧਰੋਂ ਜਥਾ ਜਿਹੜਾ ਇੱਧਰ ਨੂੰ ਰਵਾਨਾ ਹੋ ਜਾਏਗਾ ਤੇ ਹੁਣ ਇੱਧਰੋਂ ਆਪਾਂ ਜਿਹੜਾ 20 ਤਰੀਕ ਨੂੰ ਉਧਰ ਨੂੰ ਆ ਰਹੇ ਆ, 30 ਨੂੰ ਫਿਰ ਆਪਾਂ ਵਾਪਸੀ ਆਊਗੀ। ਅਸੀਂ ਤਾਂ ਆਪਣੀਆਂ ਮੰਗਾਂ ਲੈ ਕੇ ਬੈਠੇ ਆ, ਜਿਹੜੀ ਸਰਕਾਰ ਆਊਗੀ ਉਹ ਪੂਰੀਆਂ ਕਰੂਗੀ। ਅਸੀਂ ਮੋਦੀ ਸਾਹਿਬ ਨੇ ਇਹੀ ਕਿਹਾ ਸੀਗਾ ਕਿ ਕਿਸਾਨਾਂ ਦਾ ਜਿਹੜਾ ਕਰਜ਼ਾ ਵਾ ਉਹ ਆਪਾਂ ਮਾਫ ਕਰਾਂਗੇ।
ਕੀ ਵਿਰੋਧ ਨਜ਼ਰ ਆਏਗਾ ਕਿਸਾਨਾਂ ਵਿੱਚ, ਕਿਉਂਕਿ ਲਗਾਤਾਰ ਹੀ ਲੰਮੇ ਚਿਰ ਤੋਂ ਤੁਹਾਨੂੰ ਬਾਰਡਰਾਂ ਤੇ ਰੋਕਿਆ ਗਿਆ ਹੈ?
ਠੀਕ ਹੈ, ਪਾਣੀ ਦੀਆਂ ਬੁਛਾਰਾਂ ਝੱਲ ਲੈਂਦੇ ਆਪਾਂ, ਡਾਂਗ ਸੋਟਾ ਵੀ ਝੱਲ ਲੈਂਦੇ, ਪਰ ਜਿਹੜੀਆਂ ਗੋਲੀਆਂ ਉਹ ਥੋੜੀ ਨਾ ਝੱਲੀ ਜਾਣੀਆਂ।
ਕਿਸਾਨੀ ਅੰਦੋਲਨ ਨੂੰ ਲੈ ਕੇ ਬਾਰਡਰ ਦੇ ਉੱਤੇ ਬੈਠੇ ਹੋਏ ਕਿਸਾਨਾਂ ਵੱਲੋਂ ਹੁਣ ਦੁਬਾਰਾ ਤੋਂ ਬਾਰਡਰ ਲਈ ਕੂਚ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪਹਿਲੇ ਦਿਨ ਤੋਂ ਹੀ ਕਿਹਾ ਗਿਆ ਸੀਗਾ ਕਿ 10 ਦਿਨ ਜਿਹੜੇ ਕਿਸਾਨ ਬਾਰਡਰ ਤੇ ਬੈਠਣਗੇ ਤੇ ਦੂਸਰੇ ਜਿਹੜੇ ਕਿਸਾਨ ਨੇ ਉਹ 10 ਦਿਨਾਂ ਬਾਅਦ ਉੱਥੇ ਜਾਣਗੇ ਤੇ ਉਹ ਕਿਸਾਨ ਜਿਹੜੇ ਨੇ ਉਹ ਵਾਪਸ ਆਣਗੇ, ਕਿਉਂਕਿ ਘੋਲ ਲੰਬਾ ਹੈ। ਜਿਸ ਨੂੰ ਲੈ ਕੇ ਅੱਜ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਤੇ ਮੌਜੂਦ ਹਾਂ ਤੇ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜਿਹੜੇ ਕਿਸਾਨ ਨੇ ਉਹ ਹੁਣ ਖਾਸ ਤੌਰ ਤੇ ਬਾਰਡਰਾਂ ਵੱਲ ਜਾਂਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਹੀ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਹੁਣ ਅਸੀਂ ਜਲਦ ਹੀ ਜਿਹੜੇ ਅੰਦੋਲਨ ਹੈ ਉਹਨੂੰ ਹੋਰ ਤਿੱਖਾ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਵੇਗੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਲਗਾਤਾਰ ਹੀ ਹੁਣ 10-10 ਦਿਨਾਂ ਦਾ ਜੋ ਕਿਹਾ ਜਾ ਰਿਹਾ ਕਿ 10 ਦਿਨ ਜਿਹੜਾ ਹੈ ਉਹ ਉੱਥੇ ਪ੍ਰੋਟੈਸਟ ਕੀਤਾ ਜਾਏਗਾ ਤੇ ਦੂਸਰੇ ਜਿਹੜੇ ਪ੍ਰੋਟੈਸਟਰ ਕਿਸਾਨ ਹੋਣਗੇ ਉਹ ਵਾਪਸ ਜਿਹੜਾ ਉੱਥੇ ਅੰਦੋਲਨ ਤੋਂ ਵਾਪਸ ਆਉਣਗੇ, ਤਾਂ ਕਿ ਜਿਹੜੇ ਨਵੇਂ ਕਿਸਾਨ ਨੇ ਉਹ ਉੱਥੇ ਜਾ ਸਕਣ ਤੇ ਅੰਦੋਲਨ ਜਿਹੜਾ ਹੈ ਉਹ ਲੰਮਾ ਖਿੱਚਿਆ ਜਾ ਸਕੇ। ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਭੈਣ ਜੀ ਦਾ। ਭੈਣ ਜੀ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਅੰਦੋਲਨ ਵਿੱਚ ਜਾ ਰਹੇ ਹੋ? ਯਾਰ ਭੈਣ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸ ਕੇ ਜੀ, ਔਰ ਜਿਹੜਾ ਬਾਰਡਰਾਂ ਤੇ ਪਹੁੰਚਿਆ ਜਾ ਰਿਹਾ, ਜਥੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਮੇਰਾ ਨਾਮ ਗੁਰਜੀਤ ਕੌਰ ਆ। ਬਾਰਡਰਾਂ ਤੇ ਜਥੇ ਤੁਹਾਨੂੰ ਪਤਾ ਹੀ ਹੈ ਕਿ ਸ਼ੰਭੂ ਬਾਰਡਰ ਤੇ ਅਸੀਂ ਕਿਸਾਨ ਜਿਹੜੇ ਆ ਆਪਣੀਆਂ ਮੰਗਾਂ ਲੈ ਕੇ ਬੈਠੇ ਹੋਏ ਆ ਤੇ ਆਪਣੀਆਂ ਮੰਗਾਂ ਮਨਵਾਉਣ ਲਈ ਇੱਥੋਂ ਜਥੇ ਜਿਹੜਾ ਵਾ ਸਾਡਾ ਇੱਕ ਮਹੀਨੇ ਦਾ ਟਾਰਗੇਟ ਆ, ਜਿਵੇਂ 10 ਦਿਨ ਇੱਕ ਜਥਾ ਜਾਂਦਾ ਹੈ, 10 ਦਿਨ ਇੱਕ ਤੇ 10 ਦਿਨ ਇੱਕ, 30 ਦਿਨ ਹੁੰਦੇ ਆ, 10-10 ਦਿਨ। ਹੁਣ ਅੱਜ ਉਧਰੋਂ ਜਥਾ ਜਿਹੜਾ ਇੱਧਰ ਨੂੰ ਰਵਾਨਾ ਹੋ ਜਾਏਗਾ ਤੇ ਹੁਣ ਇੱਧਰੋਂ ਆਪਾਂ ਜਿਹੜਾ 20 ਤਰੀਕ ਨੂੰ ਉਧਰ ਨੂੰ ਆ ਰਹੇ ਆ, 30 ਨੂੰ ਫਿਰ ਆਪਾਂ ਵਾਪਸੀ ਆਊਗੀ।
ਲੇਕਿਨ ਭੈਣ ਜੀ, ਜੇਕਰ ਗੱਲ ਕੀਤੀ ਜਾਵੇ ਤੇ ਲਗਾਤਾਰ ਹੀ ਕਿਹਾ ਜਾ ਰਿਹਾ ਸਰਕਾਰ ਤੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਹੁਣ ਚੋਣ ਜਾਬਤਾ ਲੱਗ ਚੁੱਕਾ ਹੈ, ਕੀ ਲੱਗਦਾ ਹੈ ਕਿ ਸਰਕਾਰ ਦਬਾਅ 'ਚ ਨਜ਼ਰ ਆਏਗੀ? ਕਿਉਂਕਿ ਹੁਣ ਤਾਂ ਸਰਕਾਰ ਦਾ ਦਾਮੋਦਾਰ ਨਹੀਂ ਇਸ ਉੱਤੇ ਰਹਿ ਗਿਆ, ਕਿ ਲੱਗਦਾ ਨਹੀਂ ਕਿ ਲੋਕ ਜਿਹੜੇ ਉਹ ਜ਼ਿਆਦਾ ਪਰੇਸ਼ਾਨ ਹੁੰਦੇ ਹੋਏ ਨਜ਼ਰ ਆਉਣਗੇ?
ਵੇਖੋ, ਮੇਰੀ ਗੱਲ ਸੁਣੋ, ਸਾਨੂੰ ਕੋਈ ਉਹ ਨਹੀਂ ਆ, ਚੋਣ ਜਾਬਤਾ ਲੱਗ ਜੇ, ਜੋ ਵੀ ਹੋ ਜੇ, ਜਿੱਦਾਂ ਵੀ ਆ, ਅਸੀਂ ਤਾਂ ਆਪਣੀਆਂ ਮੰਗਾਂ ਲੈ ਕੇ ਬੈਠੇ ਆ, ਜਿਹੜੀ ਸਰਕਾਰ ਆਊਗੀ ਉਹ ਪੂਰੀਆਂ ਕਰੂਗੀ, ਕਿਉਂਕਿ ਅਸੀਂ ਆਪਣੀਆਂ ਮੰਗਾਂ ਲੈ ਕੇ ਆਪਾਂ ਵਾਪਸ ਤਾਂ ਥੋੜੀ ਨਾ ਆ ਜਾਣਾ ਵਾ। ਅਸੀਂ ਤਾਂ ਹੁਣ ਗਏ ਸੀ, ਇਹ ਤਾਂ ਸਰਕਾਰਾਂ ਨੂੰ ਚਾਹੀਦਾ ਸੀ, ਕਿਉਂ ਕਿ 10 ਸਾਲ ਹੋ ਗਏ ਸਰਕਾਰ, ਕੇਂਦਰ ਸਰਕਾਰ ਨੂੰ 10 ਸਾਲ ਹੋ ਗਏ ਆ। ਸਭ ਤੋਂ ਪਹਿਲਾਂ ਜਿਹੜਾ ਸੀ ਮੋਦੀ ਸਾਹਿਬ ਨੇ ਇਹੀ ਕਿਹਾ ਸੀਗਾ ਕਿ ਕਿਸਾਨਾਂ ਦਾ ਜਿਹੜਾ ਕਰਜ਼ਾ ਵਾ ਉਹ ਆਪਾਂ ਮਾਫ ਕਰਾਂਗੇ। ਦੂਜੇ ਨੰਬਰ ਤੇ ਉਹਨਾਂ ਇਹ ਕਿਹਾ ਕਿ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਉਹ ਫਸਲਾਂ ਤੇ ਲਾਗੂ ਕੀਤਾ ਜਾਊਗਾ। ਪਹਿਲਾ ਵਾਅਦਾ ਉਹਨਾਂ ਦਾ ਇਹੋ ਹੀ ਸੀ, ਇਸ ਲਈ ਉਹਨਾਂ ਨੂੰ ਬਣਾਇਆ ਸੀ ਨਾ ਪੀਐਮ। ਤੇ ਫਿਰ ਜਦੋਂ ਹੁਣ ਵਾਅਦੇ ਤੋਂ ਮੁੱਕਰਦੇ ਆ ਤੇ ਫਿਰ ਆਪਾਂ ਲੜਨਾ ਤੇ ਹੈ ਹੀ ਆ ਨਾ, ਆਪਾਂ ਉੱਥੇ ਬੈਠੇ ਆ।
ਕੀ ਲੱਗਦਾ ਕਿ ਹੁਣ ਬੀਜੇਪੀ ਦਾ ਵਿਰੋਧ ਵੀ ਹੁੰਦਾ ਹੋਇਆ ਨਜ਼ਰ ਆਏਗਾ? ਕਿਉਂਕਿ ਬੀਤੇ ਸਮੇਂ ਜਦੋਂ ਚੱਲਦਾ ਸੀਗਾ, ਅੰਦੋਲਨ ਚੱਲਿਆ ਸੀਗਾ, ਜੋ ਡਿਮਾਂਡਸ ਮੰਨ ਲਿੱਤੀਆਂ ਗਈਆਂ ਸਨ, ਉਸ ਵੇਲੇ ਪਹਿਲਾਂ ਵੀ ਵਿਰੋਧ ਹੁੰਦਾ ਸੀ। ਵਿਧਾਨ ਸਭਾ ਦੀਆਂ ਇਲੈਕਸ਼ਨ ਸੀਗੀਆਂ, ਹੁਣ ਲੋਕ ਸਭਾ ਦੀਆਂ ਇਲੈਕਸ਼ਨ ਨੇ, ਕੀ ਵਿਰੋਧ ਨਜ਼ਰ ਆਏਗਾ ਕਿਸਾਨਾਂ ਵਿੱਚ, ਕਿਉਂਕਿ ਲਗਾਤਾਰ ਹੀ ਲੰਮੇ ਚਿਰ ਤੋਂ ਤੁਹਾਨੂੰ ਬਾਰਡਰਾਂ ਤੇ ਰੋਕਿਆ ਗਿਆ ਹੈ?
ਹਾਂਜੀ, ਵਿਰੋਧ ਤੇ ਅਸੀਂ ਬੀਜੇਪੀ ਦਾ ਵਿਰੋਧ ਤੇ ਸਾਰੇ ਆਮ, ਮਤਲਬ ਕਿ ਜਿੱਥੋਂ ਤੱਕ ਤੁਸੀਂ ਮੀਡੀਆ ਜਾ ਰਿਹਾ ਵਾ ਨਾ, ਉੱਥੋਂ ਤੱਕ ਵਿਰੋਧ ਜਿਹੜਾ ਉਹ ਬੀਜੇਪੀ ਦਾ ਕਰ ਰਹੇ ਨੇ।
ਜੀ।
ਇੱਥੋਂ ਤੱਕ ਕਿ ਬਾਹਰਲੀਆਂ ਕੰਟਰੀਆਂ ਦੇ ਵੀ ਵਿਰੋਧ ਕਰ ਰਹੇ ਨੇ, ਕਿਉਂਕਿ ਜਿਵੇਂ ਇਹਨਾਂ ਨੇ ਸਾਡੇ ਉੱਤੇ ਟਾਰਗੇਟ ਕੀਤਾ, ਗੋਲੀਆਂ ਚਲਾਈਆਂ ਗਈਆਂ। ਠੀਕ ਹੈ, ਪਾਣੀ ਦੀਆਂ ਬੁਛਾਰਾਂ ਝੱਲ ਲੈਂਦੇ ਆਪਾਂ, ਡਾਂਗ ਸੋਟਾ ਵੀ ਝੱਲ ਲੈਂਦੇ, ਪਰ ਜਿਹੜੀਆਂ ਗੋਲੀਆਂ ਉਹ ਥੋੜ੍ਹੀ ਨਾ ਚੱਲੀ ਜਾਣੀਆਂ। ਹੁਣ ਤੁਸੀਂ ਇਹਨਾਂ ਨੇ ਇੱਕ ਬੇਟਾ ਸਾਡਾ ਜਿਹੜਾ ਉਹ ਸ਼ਹੀਦ ਕਰ ਦਿੱਤਾ ਵਾ, ਅਸੀਂ ਹੋਰ ਥੋੜ੍ਹੀ ਨਾ ਉੱਥੇ ਸ਼ਹੀਦ ਕਰਵਾਉਣੇ ਆ। ਅਸੀਂ ਆਰਾਮ ਨਾਲ ਉੱਥੇ ਹੀ ਬਹਿ ਗਏ ਹਾਂ ਕਿ ਅਸੀਂ ਇੱਥੇ ਹੀ ਬਹਿ ਕੇ ਪ੍ਰੋਟੈਸਟ ਕਰਾਂਗੇ, ਅਸੀਂ ਆਪਣੀਆਂ ਮੰਗਾਂ ਨੂੰ ਜਿਹੜਾ ਵਾ ਉਹ ਇੱਥੋਂ ਬਹਿ ਕੇ ਹੀ ਮਨਾ ਲਵਾਂਗੇ, ਕਿਉਂਕਿ ਆਪਾਂ ਇਹ ਜਿਹੜੀ ਸਾਡੀ ਜਿਹੜੀ ਉੱਥੇ ਬੈਠੇ ਆ ਆਪਾਂ ਅੰਦੋਲਨ ਆ, ਉਹ ਸਾਰੇ ਆਲ ਮਤਲਬ ਵਰਲਡ ਵਿੱਚ ਜਿਹੜਾ ਵਾ ਉਹ ਦਿਖਾਇਆ ਜਾ ਰਿਹਾ ਵਾ।
ਲੇਕਿਨ ਜਿਹੜਾ ਮਾਰਗ ਆ ਉਹ ਰੋਕਿਆ ਗਿਆ ਦਿੱਲੀ ਤੋਂ ਅੰਮ੍ਰਿਤਸਰ ਤੱਕ ਦੇ ਵਿੱਚ, ਕਿਉਂਕਿ ਪੰਜਾਬ ਨੂੰ ਕਨੈਕਟੀਵਿਟੀ ਦਿੰਦਾ ਸੀਗਾ ਉਹ ਜਿਹੜਾ ਬਾਰਡਰ ਸੀਗਾ। ਲੱਗਦਾ ਨਹੀਂ ਹੁਣ ਚੋਣਾਂ ਆ ਗਈਆਂ ਨੇ, ਬੀਜੇਪੀ ਦੇ ਵੱਡੇ ਲੀਡਰ ਵੀ ਆਉਣਗੇ, ਉਹਨਾਂ ਨੂੰ ਵੀ ਉਸ ਚੀਜ਼ ਦਾ ਖਮਿਆਜਾ ਭੁਗਤਣਾ ਪੈ ਸਕਦਾ, ਕਿਉਂਕਿ ਉਹ ਰੋਡ ਜਿਹੜਾ ਬੰਦ ਕੀਤਾ ਗਿਆ?
ਹਾਂਜੀ, ਉਹ ਤੇ ਭੁਗਤਣਾ ਪੈਣਾ। ਵੇਖੋ, ਹੁਣ ਪਹਿਲਾਂ ਤਾਂ ਬੀਬੀਆਂ ਨੂੰ ਇੰਨੀ ਕੋਈ ਜਿਹੜੀ ਜਾਣਕਾਰੀ ਨਹੀਂ ਸੀ ਹੁੰਦੀ, ਹੁਣ ਇਹਨਾਂ ਨੇ ਜਿਹੜਾ ਇਹ ਗੋਲੀ ਕਾਂਡ ਚਲਾ ਕੇ ਹਰ ਇੱਕ ਬੀਬੀ ਦੇ ਕੋਲ ਮੋਬਾਈਲ ਆ, ਘਰ ਘਰ ਵਿੱਚ ਟੀਵੀ ਨੇ, ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇਹ ਜਿਹੜੀ ਸਰਕਾਰ ਹੈ ਇਹ ਕਿਸਾਨਾਂ ਤੇ ਤਸ਼ੱਦਦ ਕਰ ਰਹੀ ਆ। ਅਸੀਂ ਸਿਰਫ ਆਪਣੀਆਂ ਮੰਗਾਂ ਲੈ ਕੇ ਗਏ ਸੀ, ਅਸੀਂ ਕੋਈ ਗੋਲੀ ਕਾਂਡ ਨਹੀਂ, ਅਸੀਂ ਕੋਈ ਦਿੱਲੀ ਤੇ ਕਬਜ਼ਾ ਕਰਨ ਨਹੀਂ ਸੀ ਗਏ, ਅਸੀਂ ਮੰਗਾਂ ਲੈ ਕੇ ਗਏ ਸੀ, ਪਰ ਸਾਡੇ ਉੱਤੇ ਹਮਲੇ ਕੀਤੇ ਗਏ ਆ, ਅਥਰੂ ਗੈਸ ਛੱਡੇ ਗਏ ਆ, ਗੋਲੀਆਂ ਚਲਾਈਆਂ ਗਈਆਂ ਵਾ। ਇਹ ਵਾਜਬ ਨਹੀਂ, ਇਹ ਤੇ ਸਰਕਾਰ ਦੀ। ਹੁਣ ਸਾਡੇ ਕੋਲ ਆਉਣਗੇ, ਮਤਲਬ ਸਾਨੂੰ ਵੋਟਾਂ ਪਾਓ, ਕਿ ਅਸੀਂ ਇਹਨਾਂ ਨੂੰ ਵੋਟਾਂ ਪਾਵਾਂਗੇ? ਅਸੀਂ ਤਾਂ ਅੱਗੋਂ ਮਤਲਬ ਜਵਾਬ ਮੰਗਾਂਗੇ ਨਾ ਵੀ ਤੁਸੀਂ ਦੱਸੋ, ਤੁਸੀਂ ਸਾਡੇ ਤੇ ਹਮਲਾ ਕਿਉਂ ਕੀਤਾ, ਸਾਡਾ ਉਹ ਬੇਟਾ ਕਿਉਂ ਸ਼ਹੀਦ ਕੀਤਾ, ਉਸਦੀ ਗਲਤੀ ਕੀ ਸੀ? ਉਸਦੇ ਸਿਰ ਤੇ ਕਰਜ਼ਾ ਸੀ, ਉਹ ਆਪਣੇ ਕਰਜ਼ਾ ਮਾਫੀ ਵਾਸਤੇ ਇੱਥੇ ਆ ਕੇ ਬੈਠਾ ਸੀਗਾ, ਆਪਣੀ ਮੰਗ ਲੈ ਕੇ ਆਇਆ ਸੀ ਨਾ। ਕੋਈ ਉਸਦੇ ਕੋਲ ਕੋਈ ਤੋਪ ਗੰਨ ਤਾਂ ਨਹੀਂ ਸੀ ਨਾ, ਇੱਕ ਡੰਡਾ ਤੇ ਝੰਡਾ ਹੀ ਹੈ ਨਾ ਸਾਡੇ ਕੋਲ, ਹੋਰ ਤਾਂ ਕੁਝ ਨਹੀਂ ਨਾ। ਇਹ ਵੀ ਇੱਕ ਸਾਡੀ ਨਿਸ਼ਾਨੀ ਹੈ ਵੀ ਅਸੀਂ ਜਥੇਬੰਦ ਹਾਂ।
ਕਹਿਣ ਦਾ ਮਤਲਬ ਕਿ ਔਰਤਾਂ ਵੀ ਹੁਣ ਜਾਗਰੂਕ ਹੋ ਚੁੱਕੀਆਂ ਹੈ ਧਰਨੇ ਨੂੰ ਲੈ ਕੇ।
ਮੈਂ ਕਿਹਾ ਜੀ, ਔਰਤਾਂ ਵੱਧ ਤੋਂ ਵੱਧ ਜਾਗਰੂਕ। ਹੁਣ ਤੁਸੀਂ ਦੇਖ ਲਿਓ, ਅਪ੍ਰੈਲ ਦੇ ਮਹੀਨੇ ਦੇ ਵਿੱਚ ਅਸੀਂ ਉੱਥੇ ਆਪਣਾ ਮੋਰਚਾ ਸਾਂਭਾਂਗੇ, ਕਿਸਾਨ ਵੀਰ ਸਾਡੇ ਉਹ ਕਣਕ ਦੀ ਕਟਾਈ ਕਰਨਗੇ, ਅਸੀਂ ਉੱਥੇ ਇੱਕ ਮਹੀਨਾ ਲਗਾਤਾਰ ਉੱਥੇ ਬਹਿ ਕੇ ਤੇ ਆਪਣੀਆਂ ਮੰਗਾਂ ਨੂੰ ਮਨਵਾਵਾਂਗੇ, ਭਾਵੇਂ ਚੋਣ ਜਾਬਤਾ ਲੱਗ ਜੇ, ਜੋ ਮਰਜ਼ੀ ਲੱਗ ਜੇ, ਕਿਉਂਕਿ ਅਸੀਂ ਆਪਣੀਆਂ ਮੰਗਾਂ ਲੈ ਕੇ ਬੈਠੇ, ਭਾਵੇਂ ਸਾਨੂੰ ਸਾਲ ਬਹਿਣਾ ਪਵੇ, ਭਾਵੇਂ 2 ਸਾਲ ਬਹਿਣਾ ਪਵੇ, ਹਣੀ ਅਸੀਂ ਹੁਣ ਉੱਥੇ ਬੈਠੇ ਹਾਂ ਬਸ।
ਧੰਨਵਾਦ।
ਹਾਂਜੀ।
ਸੋ ਇਹ ਸਨ ਉਹ ਸਾਡੀਆਂ ਮਾਵਾਂ, ਉਹ ਭੈਣਾਂ ਜਿਹੜੀਆਂ ਹੁਣ ਬਾਰਡਰ ਤੇ ਬੈਠ ਕੇ ਜਿਹੜਾ ਹੈ ਜੋ ਕਿਸਾਨ ਵੀਰ ਨੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਧਰਨੇ ਨੂੰ ਅਗਾਂਹ ਵਧਾਉਂਦੇ ਹੋਏ ਨਜ਼ਰ ਆ ਰਹੇ। ਤੇ ਇਹਨਾਂ ਦਾ ਕਹਿਣਾ ਇਹ ਹੈ ਕਿ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪਹਿਲੇ ਦਿਨ ਤੋਂ ਅਨਾਉਂਸਮੈਂਟ ਕੀਤੀ ਗਈ ਸੀ ਕਿ 10-10 ਦਿਨ ਜਿਹੜਾ ਸੀਗਾ ਜਿਹੜੇ ਜਿਹੜੇ ਕਿਸਾਨ ਨੇ ਉਹ 10 ਦਿਨ ਜਿਹੜੇ ਨੇ ਉਹ ਬਾਰਡਰਾਂ ਤੇ ਬੈਠਣਗੇ ਤੇ ਦੂਸਰੇ ਕਿਸਾਨ 10 ਦਿਨਾਂ ਬਾਅਦ ਜਿਹੜਾ ਆ ਉੱਥੇ ਜਾਣਗੇ। ਇਸ ਨੂੰ ਲੈ ਕੇ ਜਿਹੜੀ ਕਾਲ ਦਿੱਤੀ ਗਈ ਸੀ, ਉਸੇ ਕਾਲ ਨੂੰ ਹੀ ਅਗਾਂਹ ਵੱਲ ਨੂੰ ਜਿਹੜਾ ਹੈ ਉਹ ਵਧਾਇਆ ਜਾ ਰਿਹਾ ਹੈ। ਤੇ ਹੁਣ ਅੱਜ ਇੱਕ ਵੱਡਾ ਜੱਥਾ ਜਿਹੜਾ ਹੈ ਉਹ ਜੋ ਬਾਰਡਰਾਂ ਤੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਜਿਹੜਾ ਹੈ ਉਹ ਭੇਜਿਆ ਜਾ ਰਿਹਾ ਹੈ। ਤੇ ਕਿਹਾ ਹੀ ਜਾ ਰਿਹਾ ਕਿ ਜਿੰਨੀ ਦੇਰ ਤੱਕ ਇਹ ਅੰਦੋਲਨ ਜਿੱਤਿਆ ਨਹੀਂ ਜਾਂਦਾ, ਉਨੀ ਦੇਰ ਤੱਕ ਵਾਪਸ ਨਹੀਂ ਆਇਆ ਜਾਏਗਾ। ਇਹ ਸਭ ਤੋਂ ਵੱਡੀ ਗੱਲ ਇਹਨਾਂ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਹੁਣ ਪੰਜਾਬ ਦੇ ਵਿੱਚ ਵੀ ਲੋਕ ਸਭਾ ਦੀਆਂ ਚੋਣਾਂ ਨੇ, ਭਾਰਤੀ ਜਨਤਾ ਪਾਰਟੀ ਵੱਲੋਂ ਵੋਟਾਂ ਜਿਹੜੀਆਂ ਨੇ ਉਹ ਮੰਗੀਆਂ ਜਾਣਗੀਆਂ, ਲੇਕਿਨ ਉਸ ਮੰਗਾਂ ਨੂੰ ਲੈ ਕੇ ਵੀ ਇਹਨਾਂ ਦੇ ਖਿਲਾਫ ਜਿਹੜਾ ਹੈ, ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜਿਹੜਾ ਹੈ ਉਹ ਵੀ ਰੋਸ ਜਿਹੜਾ ਹੈ ਉਹ ਜਾਗਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਕਹਿਣਾ ਇਹੀ ਹੈ ਕਿ ਜੇਕਰ ਉਹ ਵੋਟਾਂ ਮੰਗਣ ਆਉਣਗੇ ਤਾਂ ਉਹਨਾਂ ਦਾ ਵਿਰੋਧ ਜਿਹੜਾ ਹੈ ਉਹ ਵੀ ਕੀਤਾ ਜਾਵੇਗਾ। ਤੇ ਨਾਲ ਹੀ ਜੋ ਕਿਸਾਨਾਂ ਦਾ ਕਹਿਣਾ ਇਹ ਵੀ ਹੈ ਕਿ ਜੇਕਰ ਜਿਸ ਤਰ੍ਹਾਂ ਹੁਣ ਫਸਲ ਜਿਹੜੀ ਹੈ ਉਹ ਅਪ੍ਰੈਲ ਦੇ ਵਿੱਚ ਪੱਕੇਗੀ ਤੇ ਉਸ ਤੋਂ ਬਾਅਦ ਜਿਹੜੇ ਨੌਜਵਾਨ ਨੇ ਉਹ ਪੰਜਾਬ ਵੱਲ ਕੂਚ ਕਰਨਗੇ, ਵਾਪਸ ਆਉਣਗੇ ਘਰਾਂ ਦੇ ਵਿੱਚ, ਉੱਥੇ ਔਰਤਾਂ ਜਿਹੜੀਆਂ ਨੇ ਉਹ ਉਸ ਨੂੰ ਜਿਹੜਾ ਹੈ ਨਾਲ ਹੀ ਜਿਹੜਾ ਅੰਦੋਲਨ ਹੈ ਉਹਨੂੰ ਸੰਭਾਲਦੀਆਂ ਹੋਈਆਂ ਵੀ ਨਜ਼ਰ ਆਉਣਗੀਆਂ। ਤੇ ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੇ ਵਿੱਚ ਹੋਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਸਾਨ ਜਥੇਬੰਦੀਆਂ ਕਿਸ ਤਰ੍ਹਾਂ ਦਾ ਵਿਰੋਧ ਕਰਦੀਆਂ ਨੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।